ਵੀ ਜਿਹੜਾ ਤੂੜੀ ਦਾ ਕੰਮ ਹੈ ਕਿੰਨਾ ਔਖਾ ਹੈ। ਸੋ ਜਿਹੜੇ ਆਪਣੇ ਕਿਸਾਨ ਵੀਰ ਭਰਾ ਲੱਗੇ ਹੋਏ ਨੇਗੇ ਤੇ ਉਹਨਾਂ ਨਾਲ ਵੀ ਗੱਲ ਕਰਦੇ ਆ ਆਪਾਂ। ਚੱਲ ਸ਼ੰਭੂ ਇੱਧਰ ਚੱਲ ਪੁੱਤ। ਤੇ ਤੇ ਇਹ ਦੇਖੋ ਜਿਵੇਂ ਆਪਣੇ ਨੌਜਵਾਨ ਮੁੰਡੇ ਨੇਗੇ, ਜਿਹੜੀਆਂ ਇਹ ਤੂੜੀ ਬਣਾਉਣੀ ਆ, ਦੇਖੋ ਨੌਜਵਾਨ ਮੁੰਡੇ ਨੇਗੇ, ਇਹ ਆਪਣਾ ਕਾਰੋਬਾਰ ਵੀ ਕਰ ਸਕਦੇ ਨੇ। ਇਹ ਕਿੰਨੀ ਕੁ ਤੂੜੀ ਬਣਾਉਣੀ ਤੁਹਾਨੂੰ ਕਿੰਨੀ ਕੁ ਔਖੀ ਤੇ ਸੌਖੀ ਲੱਗਦੀ ਹੈ ਜੀ? ਲਓ,
ਇਹ ਤਾਂ ਕੰਮ ਤਾਂ ਕੋਈ ਵੀ ਨਹੀਂ ਔਖਾ ਜੀ, ਸਾਰੇ ਕੰਮ ਸੌਖੇ ਨੇ, ਬੰਦਾ ਕਰਨ ਵਾਲਾ ਚਾਹੀਦਾ।
ਬਹੁਤ ਵੱਡਾ ਇਹਨਾਂ ਦਾ ਕਾਰੋਬਾਰ ਹੈ, ਖੇਤੀਬਾੜੀ ਹੈ, ਪਰ ਫਿਰ ਵੀ ਦੇਖੋ ਤੂੜੀ ਬਣਾ ਰਹੇ ਨੇ। ਸੋ ਤੁਸੀਂ ਤੁਹਾਨੂੰ ਗਰਦਾ ਵਗੈਰਾ ਨਹੀਂ ਚੜਦਾ ਇਹ ਤੋਂ?
ਨਾ ਜੀ ਨਾ, ਕਰਦਾ ਕੋਈ ਕਰਦਾ ਨਹੀਂ, ਕੰਮ ਕਰਦਿਆਂ ਦੀ ਕਾਹਦੀ ਉਹ।
ਕੋਈ ਨਹੀਂ ਕੱਟ ਲਈ ਕੋਈ ਨਹੀਂ। ਸੋ ਇਹ ਟਰਾਲੀ ਮਤਲਬ ਜੋ ਤੂੜੀ ਬਣਾਉਣਾ ਦੋ ਟਰਾਲੀਆਂ ਦਾ ਕੰਮ ਹੁੰਦਾ, ਆਪਾਂ ਸਾਰੇ ਸਮਝਦੇ ਹੀ ਹਾਂ, ਤੇ ਉਹਦੇ ਵਿੱਚੋਂ ਟਰਾਲੀ ਕੱਢ ਕੇ ਦੂਜੀ ਦੇ ਵਿੱਚ ਪਾਉਣਾ ਹੁੰਦਾ। ਕੰਮ ਗਰਦਾ ਬਹੁਤ ਉੱਠਦਾ, ਪਰ ਕਈ ਲੋਕ ਕਹਿੰਦੇ ਕਿਸਾਨ ਚਾਰ ਟਰਾਲੀਆਂ ਕਣਕ ਦੀ ਜਾਣ ਤੇ ਇਹਦਾ ਦਿਮਾਗ ਖਰਾਬ ਹੋ ਜਾਂਦਾ। ਜਿਹੜੇ ਵਪਾਰੀ ਲੋਕ ਨੇ ਜੀ, ਵਪਾਰੀ ਲੋਕ ਨੇ ਜਿਹੜੇ ਉਹ ਵੱਡੇ ਵੱਡੇ ਸੈਲਰ ਬਣਾ ਲਏ ਉਹਨਾਂ ਨੇ, ਪਰ ਉਹਨਾਂ ਦਾ ਜਿਹੜਾ ਮਨ ਹੈ ਵੀ ਉਹ ਮਤਲਬ ਫੂਕ ਨਹੀਂ ਸਕਦੇ। ਸੋ ਆ ਤੁਸੀਂ ਦੇਖ ਸਕਦੇ ਹੋ, ਕੋਈ ਗੱਲ ਨਹੀਂ, ਪਰਮਾਤਮਾ ਨੇ ਜ਼ਿਮੀਂਦਾਰ ਦੀ ਡਿਊਟੀ ਲਾਈ ਹੁੰਦੀ ਹੈ ਤੇ ਬਹੁਤ ਔਖਾ ਕੰਮ ਹੈ, ਤੇ ਇਹ ਡਿਊਟੀਆਂ ਲਾਈਆਂ ਹੋਈਆਂ ਪਰਮਾਤਮਾ ਨੇ, ਤੇ ਪਰਮਾਤਮਾ ਨੇ ਡਿਊਟੀ ਡਿਊਟੀ ਲਾਈ ਹੁੰਦੀ ਹੈ ਹਰ ਇੱਕ ਬੰਦੇ ਦੀ। ਤੇ ਪਿੱਛੇ ਨੂੰ ਆਉਣ ਦਿਓ ਜੀ। ਸੋ ਇਹਦੇ 'ਚ ਕਿਸਾਨ ਦੀ ਸਭ ਤੋਂ ਵੱਡੀ ਦਸਾਂ ਨੌਹਾਂ ਦੀ ਕਿਰਤ ਹੈ। ਜਿਹੜਾ ਕਿਸਾਨ ਹੈ ਉਹ ਦਸਾਂ ਨੌਹਾਂ ਦੀ ਕਮਾਈ ਕਰਦਾ ਜੀ। ਜਿਹੜਾ ਵਪਾਰੀ ਬੰਦਾ ਹੈ ਉਹ ਕਿਤੇ ਨਾ ਕਿਤੇ ਜਾ ਕੇ ਕੋਈ ਬੇਈਮਾਨ, ਆਪਾਂ ਵਪਾਰ ਦੇ ਵਿੱਚ ਕੋਈ ਗਲਤ ਮਲਤ ਕਹਿ ਸਕਦੇ ਹਾਂ, ਕਰਦਾ, ਤਾਂਹੀਓ ਕੋਠੀਆਂ ਮਹਿਲ ਮਨਾਰੇ ਖੜੇ ਹੋ ਜਾਂਦੇ ਨੇਗੇ। ਤੇ ਜਿਹੜਾ ਜ਼ਿਮੀਂਦਾਰ ਕਿਸਾਨ ਜੱਟ ਜਾਂ ਜੋ ਵੀ ਹੈ, ਉਹਦਾ ਉਹ ਦਸਾਂ ਨੌਹਾਂ ਦੀ ਕਿਰਤ ਬਹੁਤ ਜ਼ਿਆਦਾ ਹੈ। ਚਲੋ ਜੀ, ਦਸਾਂ ਨਹੁੰਆਂ ਦੀ ਕਿਰਤ ਦੇਖੋ, ਸਾਰੇ ਨੌਜਵਾਨ ਮੁੰਡੇ ਨੇ, ਵਧੀਆ ਪਰਿਵਾਰਾਂ ਚੋਂ ਨੇਗੇ, ਪਰ ਫੇਰ ਵੀ ਦਸਾਂ ਨਹੁੰਆਂ ਦੀ ਕਿਰਤ ਦੇਖੋ ਕਿੰਨਾ ਘੱਟਾ ਮਿੱਟੀ ਹੈ, ਪਰ ਫੇਰ ਵੀ ਕੰਮ ਚੱਲੀ ਜਾਂਦਾ। ਸੋ ਤੁਹਾਨੂੰ ਹੋਰ ਵੀ ਮਤਲਬ ਜਿਹੜੇ ਪਰਿਵਾਰ ਨੇ, ਵਧੀਆ ਘਰਾਂ ਦੇ ਮੁੰਡੇ ਨੇ, ਵਧੀਆ ਵਾਹਣ ਇਹਨਾਂ ਕੋਲੇ, ਜ਼ਮੀਨ ਵਧੀਆ, ਲੇਕਿਨ ਫੇਰ ਵੀ ਦਸਾਂ ਨਹੁੰਆਂ ਦੀ ਕਿਰਤ ਆਪਦੀ ਹੱਡ ਭੰਨਵੀਂ ਮਿਹਨਤ ਕਰਦੇ ਨੇ ਸਾਰੇ। ਜਦੋਂ ਤੁਸੀਂ ਕੋਈ ਕਾਰੋਬਾਰ ਵੀ ਕਰ ਸਕਦੇ ਹੋ, ਪਰ ਤੁਸੀਂ ਇਹ ਕਿੱਤਾ ਕਿਉਂ ਚੁਣਦੇ ਹੋ? ਕੀ ਮਨ ਚ ਆਉਂਦੀ ਹੈ ਗੱਲ?
ਦੇਖੋ ਜੀ, ਪੰਜਾਬ ਜਿਹੜਾ ਸੀਗਾ ਪਹਿਲਾਂ ਸੋਨੇ ਦੀ ਚਿੜੀ ਸੀਗਾ।
ਠੀਕ ਹੈ ਜੀ।
ਪੰਜਾਬ ਹਰੀ ਕ੍ਰਾਂਤੀ ਆਈ, ਕਿਉਂ ਕਾਮਯਾਬ ਸੀ? ਖੇਤੀ ਦੇ ਸਿਰ ਤੇ ਆ ਪੰਜਾਬ ਸਾਰਾ। ਇਹ ਮੁੱਢ ਆ ਪੰਜਾਬ ਖੇਤੀ। ਆਪਣਾ ਸੂਬਾ ਜਿਹੜਾ ਪੰਜਾਬ ਆ, ਜਿੰਨੀ ਫਸਲ ਆਪਣੇ ਸੂਬੇ ਦੇ ਵਿੱਚ ਹੁੰਦੀ ਆ, ਕਿਸੇ ਸੂਬੇ ਵਿੱਚ ਆਪਣੀ ਫਸਲ ਨਹੀਂ ਹੁੰਦੀ ਹੈਗੀ। ਇੰਨਾ ਇਹ ਆਪਣਾ ਕਿੱਤਾ ਕਿ ਜੇ ਆਪਾਂ ਇਸ ਨੂੰ ਛੱਡਤਾ, ਆਪਾਂ ਹੋਰ ਪਾਸੇ ਪੈ ਗਏ, ਫਿਰ ਇਹਨੂੰ ਕੌਣ ਕਰੂਗਾ?
ਜਿਵੇਂ ਮਤਲਬ ਲੋਕ ਕਹਿੰਦੇ ਨੇਗੇ ਵੀ ਜੱਟ ਦੇ ਚਾਰ ਦਾ ਮਨ ਦਾਣੇ ਹੋਣਾ, ਦਿਮਾਗ ਖਰਾਬ ਹੋ ਜਾਂਦਾ ਹੈ।
ਹਾਂਜੀ।
ਜਿਹੜਾ ਵਪਾਰੀ ਹੈ, ਉਹਦੇ ਇੱਕ ਛੋਟੀ ਦੁਕਾਨ ਹੁੰਦੀ ਹੈ ਵੀ ਉਹ ਮਹਿਲ ਮਨਾਰੇ ਖੜੇ ਕਰ ਲੈਂਦਾ ਹੈ।
ਹਾਂਜੀ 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 ਦੇਖੋ, ਜ਼ਿਮੀਂਦਾਰ ਆ ਨਾ ਜਿਹੜਾ, ਇਹ ਜਿਹੜੇ ਕਾਰਪੋਰੇਟ ਘਰਾਣੇ ਆ ਗਏ, ਇਹ ਜ਼ਿਮੀਂਦਾਰ ਨੂੰ ਮਾਰ ਰਹੇ ਨੇ। ਵਪਾਰੀ ਆ, ਜੇ ਆਪਣਾ ਜੱਟ ਆ ਜਿਹੜਾ ਛੇ ਮਹੀਨੇ ਫਸਲ ਪਾਲਦਾ ਗਾ, ਉਹਦੇ ਕੋਲ ਕੋਈ ਓਪਰਚੁਨਿਟੀ ਨਹੀਂ ਹੈਗੀ ਵੀ ਉਹ ਕਿਤੇ ਜਾ ਕੇ ਆਪਦੀ ਫਸਲ ਨੂੰ ਆਪਦੇ ਮੂੰਹ ਮੰਗਾ ਰੇਟ ਲੈ ਸਕੇ। ਉਹ ਜਿਹੜੇ ਗਵਰਨਮੈਂਟ ਨੇ, ਗਵਰਨਮੈਂਟ ਜ਼ਿਮੀਂਦਾਰ ਦਾ ਪੱਖ ਨਹੀਂ ਕਰ ਰਹੀਆਂ ਹੈਗੀਆਂ। ਆਪਾਂ ਤੋਂ ਫਸਲ ਲੈ ਕੇ ਛੇ ਮਹੀਨਿਆਂ ਦੀ ਪਾਲੀ ਹੋਈ ਆਪਾਂ ਤੋਂ ਦੁੱਗਣੇ ਰੇਟ ਦੀ ਵੇਚਦਾ ਵਾ, ਤਾਂ ਉਹ ਮਹਿਲ ਮਨਾਰੇ ਖੜਾ ਕਰਦਾ ਜ਼ਿਮੀਂਦਾਰਾਂ ਤੇ ਉੱਥੇ ਦਾ ਉੱਥੇ ਇਸੇ ਕਰਕੇ ਹੀ ਆ।
ਵੀ ਜਿਵੇਂ ਵੀ ਜਿਵੇਂ ਤੁਸੀਂ ਕਹਿੰਦੇ ਹੋ ਕਿ ਸਾਡਾ ਖਾਨਦਾਨੀ ਕਿੱਤਾ ਹੈ, ਬਾਕੀ ਸਵਾਦ ਵੀ ਆਉਂਦਾ, ਇੰਨੀ ਮਿੱਟੀ ਹੈ, ਧੂੜ ਹੈ, ਤੁਸੀਂ ਕੰਮ ਕਰ ਰਹੇ ਆ।
ਹਾਂਜੀ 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 ਹਾਂਜੀ।
ਜੱਟ ਮੈਨੂੰ ਲੱਗਦਾ ਵੀ ਕਿਤੇ ਵੀ ਕੋਈ ਬੇਈਮਾਨੀ ਦਾ ਕੰਮ ਨਹੀਂ ਕਰਦਾ।
ਜਮੀ ਨਹੀਂ ਜੀ।
ਜਿਹੜੇ ਜਿਹੜੇ ਕਾਰਪੋਰੇਟ ਘਰਾਣੇ ਜਾਂ ਵਪਾਰੀ ਨੇ, ਉਹ ਆਪਣੇ ਸਮਾਨ ਨੂੰ ਗਲਤ ਤਰੀਕੇ ਨਾਲ ਉਹਨੂੰ ਕਰਕੇ ਤਾਂ ਉਹਦਾ ਵਾਧਾ ਘਾਟਾ ਕਰਕੇ ਉਹਨੂੰ ਮਤਲਬ ਕਿ ਗਲਤ ਵੱਧ ਪੈਸੇ ਕਮਾਉਂਦੇ ਨੇਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਵੀ ਜ਼ਿਮੀਂਦਾਰ ਆ ਜਿਹੜਾ, ਜ਼ਿਮੀਂਦਾਰ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਦਾ ਤਜਰਬਾ ਹੈ ਵੀ ਸਿਰਫ ਉਹ ਬਿਜਲੀ ਦੀ ਬੇਈਮਾਨੀ ਕਰ ਸਕਦਾ, ਜੇ ਕਰ ਸਕਦਾ, ਇਸ ਤੋਂ ਬਾਅਦ ਕੁਝ ਨਹੀਂ ਹੈਗਾ।
ਹਾਂਜੀ, ਇਹ ਤੋਂ ਹੋਰ ਤੋਂ ਬਾਅਦ ਕੁਝ ਨਹੀਂ ਹੈਗਾ ਜੀ ਉਹਦੇ ਕੋਲ,
ਹੋਰ ਫਸਲ ਦੇ ਵਿੱਚ ਉਹ ਕੀ ਬੇਈਮਾਨੀ ਕਰ ਲੂਗਾ?
ਕੋਈ ਬੇਈਮਾਨੀ ਨਹੀਂ। ਜ਼ਿਮੀਂਦਾਰ ਦੀ ਮਿਹਨਤ ਜਿਹੜੀ ਇੱਕ ਨੰਬਰ ਦੀ ਕਮਾਈ ਹੈ ਜੀ,
ਵੀ ਜਿਵੇਂ ਕਹਿੰਦੇ ਜੱਟ ਦੀ ਕਮਾਈ ਨੂੰ ਪਰਮਾਤਮਾ ਵੀ ਵੀ ਪਰਮਾਤਮਾ ਦੀ ਰਾਸ ਬੇਨਤੀ ਦੇ ਵਿੱਚ ਵੀ ਇੱਕ ਇੱਕ ਨੰਬਰ ਦੀ ਕਮਾਈ ਦਸਾਂ ਨੌਹਾਂ ਦੀ ਕਿਰਤ ਗਿਣਿਆ ਗਿਆ ਹੈਗਾ।
ਦਸਾਂ ਨੌਹਾਂ ਦੀ ਕਿਰਤ ਗਿਣਿਆ ਗਿਆ ਜੀ। ਬਾਬਾ ਨਾਨਕ ਹੀ ਆਪ ਹਲ ਵਾਹੁੰਦੇ ਸੀਗੇ, ਉਹਨਾਂ ਦਾ ਉਹਨਾਂ ਦਾ ਕਹਿਣਾ ਇਹੀ ਸੀਗਾ ਵੀ ਕਿਰਤ ਕਰੋ, ਵੰਡ ਛਕੋ।
ਕੰਮ ਕਰੋ ਆਪਦਾ।
ਆਪਾਂ ਵੀ ਤੁਸੀਂ
ਦੇਖੋ, ਕੰਮ ਦੇ ਵਿੱਚ ਕੋਈ ਸ਼ਰਮ ਨਹੀਂ। ਕਿਸੇ ਵੀ ਕਿਸੇ ਕਿਸੇ ਵੀ ਕਿੱਤੇ ਵਿੱਚ ਬੰਦਾ ਆਪਦਾ ਹੱਥੀਂ ਕੰਮ ਕਰਦਾ, ਉਹ 'ਚ ਬੰਦਾ ਜੇ ਕੋਈ ਸ਼ਰਮ ਕਰੂਗਾ ਤਾਂ ਉਹ ਫਿਰ ਮਰੂਗਾ। ਜੇ ਆਪਾਂ ਸ਼ਰਮ ਨਹੀਂ ਕਰਕੇ ਆਪਦੇ ਕੰਮ ਤੇ ਸ਼ਰਮ ਮੰਨਣ ਲੱਗੇ, ਫਿਰ ਫਿਰ ਆਪਾਂ ਬੰਦੇ ਨਹੀਂ ਕਹਾਉਂਦੇ ਆਪਾਂ।
ਵੀ ਮੈਨੂੰ ਲੱਗਦਾ ਸਵਾਦ ਵੀ ਆਉਂਦਾ ਹੋਊ ਇੱਥੇ, ਸਰੀਰ ਸੈੱਟ ਰਹਿੰਦਾ ਸਾਰਾ ਕੁਝ।
ਸਵਾਦ ਬਹੁਤ ਆਉਂਦਾ ਜੀ, ਜਮਾ ਸਰੀਰ ਫਿੱਟ ਰਹਿੰਦਾ ਜੀ, ਪੂਰਾ ਇੰਜੋਏ ਕਰਦੇ ਜੀ ਕੰਮ ਨੂੰ ਅਸੀਂ। ਤੁਸੀਂ ਦੇਖ ਲਓ, ਮੇਰੇ ਕੋਈ ਮੂੰਹ ਤੇ ਨਹੀਂ ਬੰਨਿਆ, ਸਿਰ ਤੇ ਨਹੀਂ ਬੰਨਿਆ, ਕੋਈ ਮੇਰੇ ਐਨਕਾਂ ਨਹੀਂ ਲਾਈਆਂ, ਤੁਹਾਡੇ ਸਾਹਮਣੇ ਆ। ਸ਼ਾਮ ਤੱਕ ਹੀ ਰਹੂੰਗਾ, ਇੱਕ ਮਿੰਟ ਟਰੈਕਟਰ ਤੋਂ ਉਤਰਦਾ ਨਹੀਂ। ਐ ਨਹੀਂ ਪਤਾ ਰੋਟੀ ਵੀ ਦੋ ਮਿੰਟ ਖੜ ਕੇ ਖਾਵਾਂਗਾ, ਐ ਨਹੀਂ ਕਈ ਵਾਰੀ ਉਹ ਵੀ ਨਹੀਂ ਖਾਂਦਾ। ਇਹਦੇ ਮੱਦੇ ਦਾ ਮਨ ਹੀ ਇੰਨਾ ਲੱਗਦਾ ਜਿਹੜਾ ਮਨੋਂ ਕਰਦਾ। ਆਪਣੇ ਕੋਲ ਸ਼ੋਸ਼ੇਬਾਜ਼ੀ ਤਾਂ ਹੈ ਨਹੀਂ। ਅੱਜ ਕੱਲ ਬੱਚੇ ਨਾ ਜਿਹੜੇ ਸਾਰੇ ਸ਼ੋਸ਼ੇਬਾਜ਼ੀ 'ਚ ਪੈ ਗਏ, ਇਸ ਕਿੱਤੇ ਵੱਲ ਕੋਈ ਆਉਂਦਾ ਹੀ ਨਹੀਂ ਹੈਗਾ। ਆਪਣੇ ਜ਼ਿਮੀਂਦਾਰਾਂ ਦੇ ਬੱਚੇ ਛੱਡ ਛੱਡ ਬਾਹਰ ਨੂੰ ਭੱਜੀ ਜਾਂਦੇ ਨੇ, ਉਧਰ ਵੀ ਕੁਝ ਨਹੀਂ ਹੈਗਾ ਤੇ ਇੱਥੇ ਬਹੁਤ ਕੁਝ ਹੈ। ਜਿਹੜੇ ਬੰਦੇ ਨੇ ਕਾਮਯਾਬ ਹੋਣਾ, ਉਹ ਪੰਜ ਚਾਰ ਕਿੱਲਿਆਂ ਵਾਲਾ ਵੀ ਬਹੁਤ ਕਾਮਯਾਬ ਆਊਗਾ, ਉਹ ਬਹੁਤ ਵਧੀਆ ਰੋਟੀ ਖਾਂਦਾ ਗਾ ਜੇ ਬੰਦਾ ਕਿਰਤ ਕਰਨ ਵਾਲਾ ਹੋਵੇ।
ਸੋ ਦੋਸਤੋ, ਗੱਲ ਇਹ ਹੈ ਵੀ ਬਹੁਤ ਵੱਡੀ ਲੇਬਰ ਜੌਬ, ਹਾਰਡ ਵਰਕ, ਸਵਾਦ ਵੀ ਆਉਂਦਾ ਵੀਰ ਦੇ ਕਹਿਣ ਮੁਤਾਬਕ, ਕਿਉਂਕਿ ਸਾਡੇ ਤਾਇਆ ਸਰਬਣ ਸਿੰਘ ਜੀ ਸਵਰਗਵਾਸੀ, ਉਹਨਾਂ ਦੇ ਇਹ ਪਰਿਵਾਰ ਨੇਗੇ, ਇਕੱਠੀਆਂ ਫੈਮਲੀਆਂ ਨੇ। ਮੈਂ ਸ਼ੁਰੂ ਤੋਂ ਜਦੋਂ ਦੇਖਦਾ ਵੀ ਇਹ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਸੋ ਇੱਕ ਬਹੁਤ ਵੱਡਾ ਸੁਨੇਹਾ ਹੈ ਇਹ ਸਾਰਿਆਂ ਵਾਸਤੇ। ਇੱਕ ਲੋਕ ਜਿਹੜੇ ਜੱਟ ਨੂੰ ਕਹਿੰਦੇ ਨੇ ਵੀ ਇਹ ਜੱਟ ਚਾਰ ਮਣ ਘਰੇ ਦਾਣੇ ਆ ਜਾਣ ਤਾਂ ਇਹ ਮਤਲਬ ਕਿ ਹਵਾ ਕਰਦਾ, ਪਰ ਇਹ ਹੱਕ ਵੀ ਬਣਦਾ ਯਾਰ, ਅਸੀਂ ਦਸਾਂ ਨੌਹਾਂ ਦੀ ਕਮਾਈ ਕਿਰਤ ਕਮਾਈ ਕਰਦੇ ਆ। ਕੋਈ ਗੱਲ ਨਹੀਂ ਯਾਰ, ਜੇ ਕੋਈ ਨਜ਼ਾਰਾ ਲੈਣਾ ਬੰਦਾ ਲੈਂਦਾ ਵੀ ਹੈ, ਸਾਰੇ ਕਰਦੇ ਨੇ।
ਸਾਰੇ ਕਰਦੇ ਜੀ।
ਜਿਹੜੇ ਵਪਾਰੀ ਨੇ ਇਹ ਵੱਡੇ ਵੱਡੇ ਥਾਵਾਂ ਤੇ ਟੂਰਿਸਟ ਪਲੇਸਾਂ ਤੇ ਜਾ ਕੇ, ਪਹਾੜਾਂ ਦੇ ਵਿੱਚ ਜਾ ਕੇ ਇਹ ਆਪਦਾ ਇੰਜੋਏ ਕਰਦੇ ਨੇ। ਵੀਰ ਦੇ ਨਿੱਕੂ ਨਿੱਕੂ ਵੀਰ ਦੇ ਕਹਿਣ ਮੁਤਾਬਕ ਵੀ ਸਾਨੂੰ ਸਵਾਦ ਵੀ ਆਉਂਦਾ, ਕੰਮ ਵੀ ਕਰਦੇ ਹਾਂ ਅਸੀਂ। ਹੋਰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਸਾਰੇ ਆਪਣੇ ਜਨਤਾ ਨੂੰ ਜਾਂ ਮੁੰਡਿਆਂ ਨੂੰ ਜਾਂ ਸਾਰਿਆਂ ਨੂੰ?
ਮੈਂ ਤਾਂ ਅੱਜ ਕੱਲ ਮੁੰਡਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, ਬਾਹਰ ਦਾ ਟ੍ਰੇਡ ਛੱਡ ਕੇ ਆਪਣਾ ਪੰਜਾਬ ਬਚਾਓ, ਇੱਥੇ ਦਸਾਂ ਨੌਹਾਂ ਦੀ ਕਿਰਤ ਕਰੋ। ਬਹੁਤ ਕੁਛ ਹੈ, ਬਹੁਤ ਤਰ੍ਹਾਂ ਦੇ ਬਿਜ਼ਨਸ ਨੇ। ਆਪਦੀ ਖੇਤੀ ਹੈ ਜਿਹੜੀ ਆਪਣੀ, ਇਹ ਬਹੁਤ ਲਾਹੇਵੰਦ ਕਿੱਤਾ ਗਾ ਜੇ ਬੰਦਾ ਕਰਨ ਵਾਲਾ ਹੋਵੇ। ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਬੀਜੋ, ਤੁਸੀਂ ਆਪ ਵੇਚੋ, ਵਪਾਰੀ ਦੇ ਅੰਡਰ ਨਾ ਜਾਓ। ਸਾਰਾ ਕੁਛ ਹੈ ਇੱਥੇ
ਕਿਉਂਕਿ ਜਦੋਂ ਲੋਕਡਾਊਨ ਆਇਆ ਸੀਗਾ ਤਾਂ ਲੋਕਡਾਊਨ ਦੇ ਵਿੱਚ ਇੱਕ ਖੇਤੀਬਾੜੀ ਦਾ ਕਿੱਤਾ ਸੀ ਜਿਹੜਾ ਚੱਲਦਾ ਰਿਹਾ, ਬਾਕੀ ਸਾਰੇ ਬਲੌਕ ਹੋ ਗਏ ਸੀ।
ਜਿਹੜਾ ਹਾਂ ਜਿਹੜਾ ਚੱਲਦਾ। ਹਾਂਜੀ,
ਕਿਸਾਨ ਨੂੰ ਅੰਨਦਾਤਾ ਐਵੇਂ ਨਹੀਂ ਕਿਹਾ ਗਿਆ, ਵਾਕਈ ਕਿਸਾਨ ਅੰਨਦਾਤਾ ਹੈ।
ਇਹ ਐ ਨਹੀਂ ਦੇਖਦਾ ਵੀ ਮੈਨੂੰ ਇਹ 'ਚ ਕੁਝ ਬਚਦਾ ਹੈ ਨਹੀਂ ਬਚਦਾ, ਪਰ ਇਹ ਇਹਨੂੰ ਕਰਦਾ, ਰੈਗੂਲਰ ਕਰ ਰਿਹਾ ਹੈਗਾ, ਰੈਗੂਲਰ ਕਰਦਾ ਹੈਗਾ।
ਰੈਗੂਲਰ ਕਰਦਾ ਜੀ।
ਚਲੋ ਵੀ ਹਰ ਇੱਕ ਬੰਦੇ ਦਾ ਮਨ ਹੁੰਦਾ ਹੈਗਾ, ਬੱਚਿਆਂ ਦੇ ਵਿਆਹ ਕਰਨੇ ਆ, ਅਗਲਾ ਕਹਿੰਦਾ ਵਿਆਹ ਵੱਡਾ ਕਰਤਾ ਜੀ, ਸੰਦ ਲੈ ਲੈ ਜੀ।
ਹਾਂਜੀ
ਇਹ ਨਹੀਂ ਗੱਲ ਹੈ, ਜਿਹੜੇ ਲੋਕ ਵਪਾਰੀ ਨੇ ਉਹ ਕਿਹੜਾ ਲੈਂਦੇ ਨਹੀਂ, ਪਰ ਉਹ ਸਾਡੇ ਖੂਨ ਪਸੀਨੇ ਦੀ ਕਮਾਈ ਨਿਚੋੜ ਕੇ ਲੈਂਦੇ ਨੇ।
ਹਾਂਜੀ ਹਾਂਜੀ।
ਪਰ ਕਿਸਾਨ ਹੈ ਇੱਕ ਜੱਟ ਕਹਿ ਲਓ, ਕਿਸਾਨ ਕਹਿ ਲਓ, ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਰਦਾ ਤੇ ਨਾਲ ਸਾਰਿਆਂ ਦਾ ਜੋ ਵੀ ਇੱਥੇ ਲੇਬਰ ਨਾਲ ਕੰਮ ਕਰਦੀ ਹੈ ਉਹਨਾਂ ਦਾ ਸਾਥ ਦਿੰਦਾ ਹੈ, ਉਹਨਾਂ ਨੂੰ ਵੀ ਇਹ ਕਾਰੋਬਾਰ ਦਿੰਦਾ ਹੈ।
Channa Dhanaula ਜੀ, ਇਹ ਸਾਡੇ ਚਾਚਾ ਜੀ ਨੇ, ਮਾਣਯੋਗ ਚਾਚਾ ਜੀ ਨੇ, ਸਾਡੇ ਸਾਡੇ ਪਰਿਵਾਰ ਨਾਲ ਬਹੁਤ ਵਧੀਆ ਰਿਲੇਸ਼ਨ ਨੇ ਇਹਨਾਂ ਦੇ। ਅੱਜ ਇਹਨਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਆਏ ਇਹਨਾਂ ਕੋਲ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰ ਸਭ ਨੂੰ ਇਹੀ ਸੁਨੇਹਾ, ਕਿਰਤ ਕਰੋ, ਵੰਡ ਛਕੋ, ਆਪਦੀ ਮਿਹਨਤ ਦੀ ਕਮਾਈ ਰੱਬ ਤੁਹਾਤੋਂ ਲੁਕਾਉਂਦਾ ਨਹੀਂ।
ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ, ਜਿਹੜੇ ਸਾਡੇ ਪਰਿਵਾਰ ਨੇ ਸਰਵਣ ਸਿੰਘ ਲਤਾਲੇ ਵਾਲੇ ਸਾਡੇ ਤਾਇਆ ਜੀ ਨੇ, ਜਿਹੜੇ ਇਸ ਟਾਈਮ ਦੁਨੀਆ ਦੇ ਨਹੀਂ, ਪਰ ਉਹਨਾਂ ਦਾ ਪਰਿਵਾਰ ਹੈ, ਬਹੁਤ ਅੱਛੇ ਬੱਚੇ ਨੇ ਸਾਰੇ ਭਰਾ ਇਹਨਾਂ ਦੇ, ਤੀਜੀ ਪੀੜ੍ਹੀ ਹੈ ਇਹ ਸਾਡੇ ਨਾਲ ਵਰਤਦਿਆਂ ਨੂੰ, ਬਹੁਤ ਵਧੀਆ ਕੰਮ ਕਰਦੇ ਨੇ ਸ਼ੌਂਕ ਨਾਲ। ਤੇ ਹਰ ਦੇਖੋ ਤੁਸੀਂ ਧੂੜ ਕਿੰਨੀ ਉੱਡ ਰਹੀ ਹੈ, ਪਰ ਫਿਰ ਵੀ ਇਹ ਮੁੰਡਾ ਏਸੀ 'ਚ ਜਾ ਕੇ ਨਹੀਂ ਬੈਠਾ। ਦਸਾਂ ਨਹੁੰਆਂ ਦੀ ਕਿਰਤ ਕਰ ਰਹੇ ਨੇ, ਸਭ ਨੂੰ ਕਰਨੀ ਚਾਹੀਦੀ ਹੈ। ਜਿਹੜਾ ਜੱਟ ਕਿਸਾਨ ਹੈ ਉਹ ਬਾਕੀ ਦਸਾਂ ਨਹੁੰਆਂ ਦੀ ਕਿਰਤ ਕਰਦਾ ਹੈਗਾ। ਵਪਾਰੀ ਤਬਕਾ ਨਜ਼ਾਰੇ ਲੈਂਦਾ, ਉਹ ਆਪਦੇ ਸਮਾਨ ਨੂੰ ਗਲਤ ਤਰੀਕੇ ਨਾਲ ਦੋ ਨੰਬਰ ਦੇ ਵਿੱਚ ਬਣਾ ਕੇ ਵੇਚਦਾ। ਇਹ ਕਿਸਾਨ ਇਹ ਕੰਮ ਨਹੀਂ ਕਰਦਾ। ਇਸ ਕਰਕੇ ਬਹੁਤ ਲੋਕ ਕਹਿੰਦੇ ਨੇ ਵੀ ਕਿਸਾਨ ਫੇਲ ਹੈ, ਪਰ ਇਹ ਕਿੱਤਾ ਛੱਡ ਨਹੀਂ ਸਕਦਾ, ਪਰਮਾਤਮਾ ਨੇ ਡਿਊਟੀ ਲਾਈ ਹੋਈ ਹੈ ਵੀ ਇਹ ਕਿੱਤਾ ਕਰਨ ਵਾਸਤੇ। ਸੋ ਕਿੱਤਾ ਦਸਾਂ ਨਹੁੰਆਂ ਦੀ ਕਿਰਤ ਹੈ, ਇਹ ਕਰਨਾ ਚਾਹੀਦਾ ਹਰ ਇੱਕ ਇਨਸਾਨ ਨੂੰ। ਕਿਸਾਨ ਕੋਈ ਵੀ ਬੇਈਮਾਨੀ ਨਹੀਂ ਕਰਦਾ ਮੇਰੇ ਹਿਸਾਬ ਨਾਲ, ਸਿਰਫ ਇੱਕ ਉਹ ਬਿਜਲੀ ਦੀ ਕਰ ਲੈਂਦਾ ਸੀਗਾ, ਉਹ ਵੀ ਹੁਣ ਸਾਰੇ ਲੋਕ ਲਾ ਕੇ। ਹੋਰ ਕਿਸਾਨ ਕੋਈ ਵੀ ਬੇਈਮਾਨੀ ਦਾ ਜਾਂ ਕੋਈ ਗਲਤ ਕੰਮ, ਦਸਾਂ ਨਹੁੰਆਂ ਦੀ ਕਿਰਤ ਹੀ ਚੱਲਦੀ ਆ ਸਾਰੀ। ਇਸ ਕਰਕੇ ਕਿਸਾਨ ਨੂੰ ਕੁਛ ਮਾੜਾ ਕਹਿਣ ਤੋਂ ਪਹਿਲਾਂ ਸਰਕਾਰਾਂ ਖਿਲਾਫ ਨੇ, ਕੋਈ ਗੱਲ ਨਹੀਂ, ਧੱਕਾ ਹੁੰਦਾ ਆ, ਪਹਿਲਾਂ ਵੀ ਹੁੰਦਾ ਆ, ਹੁਣ ਵੀ ਹੋਊਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ, ਜਿੰਦਾਬਾਦ ਰਹੂਗੀ। ਸੋ ਇਸ ਕਰਕੇ ਆਪਾਂ ਨੂੰ ਕਿਸਾਨ ਨੂੰ ਕੋਈ ਵੀ ਸ਼ਬਦ ਗਲਤ ਮਲਤ ਕਹਿਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ ਹੈ। ਹਰ ਇੱਕ ਬੰਦਾ ਇਨਸਾਨ ਦੀ ਦਸਾਂ ਨਹੁੰਆਂ ਦੀ ਕਿਰਤ ਦੀ ਬਣਾਈ ਹੋਈ ਰੋਟੀ ਖਾਂਦਾ, ਕਣਕ ਦੀ ਰੋਟੀ ਖਾਂਦਾ। ਇਸ ਕਰਕੇ ਆਪਾਂ ਨੂੰ ਕੋਈ ਵੀ ਅਧਿਕਾਰ ਨਹੀਂ ਆਪਾਂ ਕਿਸਾਨ ਨੂੰ ਗਲਤ ਕਹੀਏ। ਧੰਨਵਾਦ ਜੀ।
ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ Channa Dhanaula ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਬੈਲ ਆਈਕਨ ਦਾ ਬਟਨ ਦਬਾਇਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।